ਸਿੰਘ ਆਹਲੂਵਾਲੀਏ ਹੋਣਾਂ ਦੀ ਜੱਸਾ ਸਿੰਘ ਰਾਮਗੜ੍ਹੀਏ ਹੋਣਾਂ ਨਾਲ ਕਦੀ ਨਹੀਂ ਸੀ ਬਣਦੀ। ਪੁਰਾਣੇ ਸਰਦਾਰਾਂ ਦੀ ਆਪਸ ਵਿੱਚ ਡਾਂਗ ਸੋਟਾ ਖੜਕ ਜਾਂਦਾ ਸੀ, ਪਰ ਉਹਨਾਂ ਨੇ ਇੱਕ ਲੀਕ ਖਿੱਚੀ ਸੀ, ਆਪਸ ਵਿੱਚ 100 ਵਾਰੀ ਲੜੀਏ, ਪਰ ਜਦੋਂ ਦੁਸ਼ਮਣ ਸਾਂਝਾ ਆਵੇ, ਉਦੋਂ ਹੱਥ ਨਾਲ ਹੱਥ ਫੜ ਕੇ ਖਲੋ ਜਾਣਾ, ਅਗਲੇ ਨੂੰ ਪਤਾ ਨਾ ਲੱਗੇ ਵੀ ਇਹ ਲੜੇ ਆ। ਅੱਜ ਕੀ ਆ, ਜੇ ਇੱਕ ਦੇ ਮਗਰ ਸਿਸਟਮ ਪੈਂਦਾ, ਦੂਜੇ ਉਹਦੀ ਮਦਦ ਕਰਦੇ ਆ ਸਿਸਟਮ ਦੀ, ਵੀ ਫੜ ਇਹਨੂੰ ਲਾ ਥੱਲੇ ਜਰਾ, ਅਸੀਂ ਲਾਗੇ ਖਲੋ ਕੇ ਤਾੜੀਆਂ ਮਾਰੀਏ। ਭਾਈ ਅੰਮ੍ਰਿਤਪਾਲ ਸਿੰਘ ਵਾਲੇ ਕੇਸ 'ਚ ਇਹੋ ਕੁਝ ਹੀ ਹੋਇਆ। ਜਿਨ੍ਹਾਂ ਨੂੰ 40-40 ਸਾਲ ਹੋ ਗਏ ਲੀਡਰੀ ਕਰਦਿਆਂ, ਉਹਨਾਂ ਵੇਖਿਆ ਵੀ ਸਾਡੀਆਂ ਤੇ ਰੈਲੀਆਂ 'ਚ ਬੰਦੇ ਗਾਇਬ ਹੋ ਗਏ। ਤੇ ਕੱਲ੍ਹ ਦਾ ਉੱਠਿਆ ਮੁੰਡਾ ਇੱਕ ਕਾਲ ਦਵੇ, ਲੋਕੀ ਵਹੀਰਾਂ ਘੱਤ ਕੇ ਆ ਜਾਣ, ਇਹ ਸਾਡੇ ਲਈ ਖਤਰਾ ਏ। ਕੁਰਸੀ ਜਾਂਦੀ ਦਿਸਦੀ ਆ, ਕੁਰਸੀ ਜਾਂਦੀ। ਤੇ ਬਿਨਾਂ ਆ ਪਹਿਲੀ ਵਾਰੀ ਵੇਖਿਆ ਮੈਂ ਭਾਈ ਜ਼ਿੰਦਗੀ ਦੇ ਵਿੱਚ, ਚੋਣਾਂ ਤੁਸੀਂ ਵੀ ਬੜੀਆਂ ਵੇਖੀਆਂ ਵਾ, ਇੱਕ ਬੰਨੇ ਵੋਟਾਂ ਪੈਂਦੀਆਂ ਹੁੰਦੀਆਂ, ਦੂਜੇ ਬੰਨੇ ਸ਼ਰਾਬ ਪਿਆਉਣ ਡਏ ਹੁੰਦੇ ਆ, ਦੂਜੇ ਬੰਨੇ ਭੁੱਕੀ ਖਵਾਉਣ ਡਏ ਹੁੰਦੇ ਆ। ਇਹ ਪਹਿਲੀ ਵਾਰ ਦੀਆਂ ਚੋਣਾਂ ਸੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਦੀਆਂ ਚੋਣਾਂ ਪਈਆਂ ਤੇ ਲਾਗੇ ਛਬੀਲ ਲੱਗੀ ਹੁੰਦੀ ਸੀ, ਲਾਗੇ ਛਬੀਲ ਵਰਤਾਈ ਜਾਂਦੀ ਸੀ। ਬੂਥਾਂ ਦੇ ਉੱਤੇ ਮੁੰਡੇ ਸਿਰਾਂ ਤੇ ਰੁਮਾਲ ਬੰਨ੍ਹ ਕੇ ਬੈਠੇ। ਆਹ ਚੀਜ਼ ਚੁੱਭਦੀ ਆ ਸਿਸਟਮ ਨੂੰ ਵੀ ਇਹਨਾਂ ਲੋਕਾਂ ਨੂੰ ਅਕਲ ਕਿੱਥੋਂ ਆ ਗਈ, ਇਹ ਲੋਕ ਵੀ ਸਿਆਣੇ ਹੋ ਸਕਦੇ ਆ। ਇਸ ਕਰਕੇ ਉਹ ਤੁਹਾਡੇ ਸਕੇ ਨਹੀਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, ਪੰਜਾਬੀਓ, ਮੇਰਾ ਪਤਾ ਨਹੀਂ ਮੈਂ ਕਦੋਂ ਅੱਖਾਂ ਬੰਦ ਕਰ ਜਾਵਾਂ, ਬਸ ਮੈਂ ਜਾਂਦਿਆਂ ਜਾਂਦਿਆਂ ਇੱਕ ਗੱਲ ਹੋਰ ਕਹਿ ਜਾਂ ਵੀ ਤੁਸੀਂ ਆਪਣੀ ਏਕਤਾ ਬਣਾ ਕੇ ਰੱਖਿਓ। ਆਹ ਖਲੋਤਾ ਜੇ ਮੇਰਾ ਵੱਡਾ ਪੁੱਤ ਖੜਕ ਸਿੰਘ, ਜੇ ਤੁਸੀਂ ਹਾਮੀ ਭਰੋ ਤੇ ਮੈਂ ਇਹਨੂੰ ਪੰਜਾਬ ਦਾ ਅਗਲਾ ਬਾਦਸ਼ਾਹ ਬਣਾ ਦਿਆਂ। ਹੁਣ ਆਹ ਚੀਜ਼ ਨੋਟ ਕਰਨ ਵਾਲੀ ਜੇ, ਪੁੱਤ ਖਲੋਤਾ ਵਾ ਲਾਗੇ ਤੇ ਸ਼ੇਰੇ ਪੰਜਾਬ ਸੰਗਤ ਨੂੰ ਪੁੱਛਦਾ ਵੀ ਇਹਨੂੰ ਬਾਦਸ਼ਾਹ ਬਣਾਉਣ ਲੱਗਾ ਮੈਂ, ਵੀ ਪੁੱਛ ਕੇ ਬਣਾਵਾਂ। ਹੁਣ ਮਾਰੋ ਹਾਂ ਲਾਗੇ ਬੰਨੇ ਝਾਤੀ, ਦਰੀਆਂ ਕੋਈ ਝਾੜਦਾ ਰੈਲੀਆਂ 'ਚ, ਕੁਰਸੀਆਂ ਕੋਈ ਡਾਹੁੰਦਾ ਜਾ ਕੇ, ਸਾਰੀ ਸਾਰੀ ਉਮਰ ਲੰਘ ਗਈ ਦਰੀਆਂ ਝਾੜਦਿਆਂ, ਕੁਰਸੀਆਂ ਝਾੜਦਿਆਂ, ਤੇ ਅਗਲੇ ਜਦੋਂ ਮਾੜੇ ਜਿਹੇ ਵੱਡੇ ਹੁੰਦੇ ਆ ਤੇ ਆਪਣੀ ਜਗ੍ਹਾ ਉੱਤੇ ਆਪਣਾ ਨਿਆਣਾ ਫਿੱਟ ਕਰਕੇ ਉਹ ਜਾਂਦੇ ਆ ਵੀ ਪਹਿਲਾਂ ਤੁਸੀਂ ਸਾਡੀਆਂ ਦਰੀਆਂ ਝਾੜੀਆਂ, ਹੁਣ ਤੁਹਾਡੇ ਨਿਆਣੇ ਗਾਂਹ ਇਹਨਾਂ ਦੀਆਂ ਦਰੀਆਂ ਝਾੜਨਗੇ, ਇਹਨਾਂ ਦੀਆਂ ਰੈਲੀਆਂ 'ਚ ਕੁਰਸੀਆਂ ਡਾਹੁਣਗੇ। ਵਰਕਰਾਂ ਨੂੰ ਕੋਈ ਪੁੱਛਦਾ? ਲੋਕਾਂ ਨੂੰ ਕੋਈ ਪੁੱਛਦਾ ਵੀ ਮੈਂ ਆਪਣੀ ਜਗ੍ਹਾ ਤੇ ਆਹ ਬੰਦਾ ਦੇਣ ਲੱਗਾ, ਤੁਹਾਨੂੰ ਪ੍ਰਵਾਨ ਹੈ ਕਿ ਨਹੀਂ ਪ੍ਰਵਾਨ? ਜੁੱਤੀ ਦੇ ਜ਼ੋਰ ਨਾਲ ਤੁਹਾਡੇ ਸਿਰ ਮੜ੍ਹ ਕੇ ਜਾਂਦੇ ਆ, ਜੁੱਤੀ ਦੇ ਜ਼ੋਰ ਨਾਲ। ਵੀ ਪਹਿਲਾਂ ਮੇਰੀ ਚਾਪਲੂਸੀ ਕੀਤੀ ਸਾਰੀ ਉਮਰ, ਹੁਣ ਲੀਡਰ ਮੈਂ ਆਪਣਾ ਮੁੰਡਾ ਬਣਾ ਕੇ ਚੱਲਿਆ ਜੇ, ਹੁਣ ਮੇਰੇ ਮੁੰਡੇ ਦੀ ਚਾਪਲੂਸੀ ਕਰਿਓ। ਤੇ ਉਹ ਜਿਹੜਾ ਨਵਾਂ ਬਣਾਈਦਾ ਵਾ, ਉਹਨੇ ਗਾਂਹ ਨਿੱਕੇ ਜਿਹੇ ਨਿਆਣੇ ਆਪਣੇ ਪਹਿਲਾਂ ਹੀ ਤਿਆਰ ਕੀਤੇ ਹੁੰਦੇ ਵੀ ਹੁਣ ਤੁਸੀਂ ਵੀ ਬੱਤੀ ਵਾਲੀਆਂ ਗੱਡੀਆਂ 'ਚ ਘੁੰਮਣਾ, ਲੋਕਾਂ ਦਾ ਕੀ ਆ, ਇਹਨਾਂ ਦੇ ਝੰਡੀਆਂ ਚੁੱਕ ਕੇ ਤੁਰ ਹੀ ਪੈਣਾ, ਜਿੰਦਾਬਾਦ, ਮੁਰਦਾਬਾਦ, ਜਿੰਦਾਬਾਦ, ਮੁਰਦਾਬਾਦ, ਇਹਨਾਂ ਦੇ ਘਰੋਂ ਬੱਸ ਭਰ ਕੇ ਆ ਹੀ ਜਾਣਾ ਸਾਡੇ ਅੱਖ ਦੇ।
پر شیرے پنجاب دا راج بھاگ اس کر کے وکھرا اے۔ اوہ رنجیت سنگھ دھیان سنگھ ڈوگرے نوں کہندا، "دھیان سیاں، پنجابی بیٹھے آ، مڑ کے پتا نہیں ایہہ دربار لگنا کہ نہیں لگنا، ایہناں نوں اپنے خزانے بارے دس دے وی اج خزانہ کنا ساڈے کول۔" ہن سنیو ذرا، جدن شیرے پنجاب نے 22 مئی سن 1839 نوں اپنی زندگی دا آخری دربار کیتا، اودن خزانے چ کی کجھ سی؟ دھیان سنگھ ڈوگرا کہن لگا وی ایس وقت پنجاب دیاں چار سٹیٹاں نیں۔ پنجاب دیاں چار سٹیٹاں سی اودوں، لاہور، ملتان، کشمیر، پشاور۔ 1,45,000 مربع میل ایہہ ساڈا راج بھاگ آ۔ حدبندی کتھے آ؟ پنجاب دی اک حد دریا ستلج دے نال وگدی آ۔ اک حد ساڈی آ اوہ افغانستان دے نال، جیہدے چوں سارا پاکستان کڈھیا گیا، پشاور تک ایہہ سارا پنجاب آ۔ ساڈی اک بنے حد جیہڑی آ، اوہ لیہ لداخ نال لگدی آ جا کے۔ تہاڈے چ کوئی فوجی ویر لیہ لداخ چ جاب کر کے آیا ہووے، اوہ اس گل نوں چنگی طرح سمجھوگا۔ لیہ لداخ تک تہاڈے وڈیاں نے جھنڈے جھلائے۔ اک بنے تہاڈا راج بھاگ دریا سندھ تک جاندا سی۔ ایہہ ساڈیاں چار حداں سی۔ ہن خزانے دا سن لو۔ دھیان سنگھ ڈوگرا کہندا جی، ایس وقت خزانے دے وچ 8 کروڑ روپیہ نقد پیا وا۔ ایہہ چھوٹی اماؤنٹ نہیں آ، ایہہ بہت وڈی اماؤنٹ آ۔ اوس زمانے چ جدوں شیرے پنجاب نے زندگی دا آخری دربار کیتا، اوہ کہندا 8 کروڑ روپیہ نقد پیا وا تے 80 کروڑ روپیے دے ہیرے جواہرات، کوہ نور وکھرا وا تے 80 کروڑ دے ہیرے جواہرات ساڈے خزانے چ پئے آ۔ آہ خزانہ شیرے پنجاب دے کے گیا جدن اوہنے آخری دربار کیتا۔ تے اج ایتھے کسے نوں پچھ لو، کی آ خزانے چ؟ خزانہ تو خالی ہے، خزانہ تو خالی ہے۔ ایہناں نے تھوڑا کیتا جیہڑے سامنے بیٹھے آ۔ ایہہ تے وچارے سویرے چاہ وی بناؤن تے کھنڈ پتی دا وی ٹیکس دیندے آ۔ ایہہ تے سویرے اٹھ کے برش کرن تے پیسٹ جیہڑی لگدی آ، اوہدا وی ٹیکس دیندے آ۔ خزانہ گیا کتھے؟ خزانہ تہاڈے ڈھڈاں چ گیا۔ جدوں ترے ہو اودوں ٹٹے سائیکلاں تے ہوندے ہو، اج تسیں کروڑ کروڑ روپئیے دیاں گڈیاں چ چڑھی آؤندے ہو۔ ایہہ خزانے چوں ہی آیا، ہور ایہہ آیا کتھوں سی؟ تسیں کیہڑیاں دیہاڑیاں لائیاں کتے؟ شیرے پنجاب بے ہوش ہویا، اوہنوں پالکی چ چک کے اوہدے محلاں چ لے گئے۔ ہن لوکاں دا دل روز دھڑکیا کرے وی ماڑی خبر ہن وی آئی، گھڑی کو نوں وی آئی، کل وی آئی۔ ڈاکٹر نے دوائی دینی شروع کر دتی، پر شیرے پنجاب دی بے ہوشی نہیں ٹٹدی۔
ਮਹਿਲਾਂ ਦੇ ਵਿੱਚ ਉਹ ਮਹਾਰਾਣੀ ਜਿੰਦਾਂ ਦੇ ਕੋਲ ਰਹਿੰਦਾ ਹੈ। ਮਹਾਰਾਣੀ ਜਿੰਦਾਂ ਨੇ ਸਾਰੀ ਰਾਤ ਸ਼ੇਰੇ ਪੰਜਾਬ ਦਾ ਸਿਰ ਆਪਣੀ ਗੋਦੀ 'ਚ ਰੱਖਣਾ ਤੇ ਮੱਥੇ ਤੇ ਹੱਥ ਫੇਰਦੀ ਨੇ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਕਰਿਆ ਕਰਨਾ, ਕਿਉਂਕਿ ਉਹਨੂੰ ਆਪਣਾ ਘਰ ਉੱਜੜਦਾ ਦਿਸਦਾ ਸੀ ਵੀ ਮੇਰੇ ਸਿਰ ਦਾ ਸਾਈਂ ਅੱਜ ਵੀ ਗਿਆ, ਕੱਲ੍ਹ ਵੀ ਗਿਆ, ਜਿੰਦਾਂ ਤੂੰ ਕਾਹੇ ਜੋਗੀ ਨਹੀਂ ਰਹਿ ਜਾਣਾ। ਔਰਤ ਦੀ ਸਰਦਾਰੀ ਆਪਣੇ ਮਰਦ ਨਾਲ ਤੇ ਮਰਦ ਦੀ ਸਰਦਾਰੀ ਆਪਣੇ ਔਰਤ ਨਾਲ। ਜਿਉਂਦੇ ਜੀ ਭਾਵੇਂ ਕਦਰ ਕਰੀਏ ਨਾ ਕਰੀਏ, ਜਿੱਦਣ ਦੋਵਾਂ ਚੋਂ ਇੱਕ ਨਾ ਨਾ ਕੋਲ ਹੋਇਆ, ਮੁੱਲ ਤੇ ਓਦਣ ਪੈਣਾ ਵੀ ਕੋਈ ਹੁੰਦਾ ਸੀ, ਹੁੰਦਾ ਸੀ। ਮਹਾਰਾਣੀ ਜਿੰਦਾਂ ਨੇ ਆਪਣੇ ਪਤੀ ਦਾ ਮੱਥਾ ਘੁੱਟਿਆ ਕਰਨਾ, ਹੱਥ ਘੁੱਟਿਆ ਕਰਨੇ, ਉਹਨੂੰ ਅੱਖਾਂ ਦੇ ਸਾਹਮਣੇ ਕਈ ਵਾਰੀ ਹਨੇਰਾ ਆ ਜਾਇਆ ਕਰਨਾ। ਜਿੰਦਾਂ, ਭਰੀ ਜਵਾਨੀ 'ਚ ਤੇਰੀ ਜ਼ਿੰਦਗੀ ਉੱਜੜਨ ਵਾਲੀ ਆ, ਪਤਾ ਨਹੀਂ ਕੀ ਹੋ ਜਾਣਾ ਹੈ। ਦਿਨ ਚੜ੍ਹਿਆ 27 ਜੂਨ ਦਾ, 27 ਜੂਨ ਸੰਨ 1839, ਦਿਨ ਵੀਰਵਾਰ, ਅੰਮ੍ਰਿਤ ਵੇਲਾ ਸੀ। ਮਹਾਰਾਣੀ ਜਿੰਦਾਂ ਦੀ ਕਦੇ ਅੱਖ ਲੱਗ ਗਈ। ਜਿੰਨੇ ਚਿਰ ਨੂੰ ਮਹਾਰਾਣੀ ਜਿੰਦਾਂ ਦੀ ਜਾਗ ਖੁੱਲ੍ਹੀ, ਉਹਦੀ ਚੀਕ ਨਿਕਲ ਗਈ। ਕੀ ਵੇਖਦੀ ਆ? ਸ਼ੇਰੇ ਪੰਜਾਬ ਦਾ ਸਿਰ ਉਹਦੀ ਗੋਦੀ 'ਚ ਨਹੀਂ ਹੈਗਾ। ਸ਼ੇਰੇ ਪੰਜਾਬ ਅੱਧੇ ਤੋਂ ਜ਼ਿਆਦਾ ਮੰਜੇ ਤੋਂ ਥੱਲੇ ਲਮਕ ਚੁੱਕਾ ਵਾ, ਪਲੰਘ ਤੋਂ ਥੱਲੇ ਲਮਕ ਚੁੱਕਾ ਵਾ। ਜਿੰਦਾਂ ਉੱਠੀ, ਉਹਨੇ ਜੱਫਾ ਭਰ ਕੇ ਸ਼ੇਰੇ ਪੰਜਾਬ ਨੂੰ ਚੁੱਕ ਕੇ ਪਲੰਘ ਤੇ ਪਾਉਣਾ ਚਾਹਿਆ, ਪਰ ਅੱਜ ਉਹਦੇ ਕੋਲੋਂ ਸ਼ੇਰੇ ਪੰਜਾਬ ਚੁੱਕਿਆ ਨਾ ਗਿਆ, ਚੁੱਕਿਆ ਨਾ ਗਿਆ। ਮਹਾਰਾਣੀ ਜਿੰਦਾਂ ਦੀਆਂ ਡਾਡਾਂ ਨਿਕਲ ਗਈਆਂ। ਉਹਦੇ ਮਨ ਨੇ ਆਵਾਜ਼ ਮਾਰ ਕੇ ਆਖਿਆ, ਜਿੰਦਾਂ, ਭਾਣਾ ਵਾਪਰ ਗਿਆ ਜਾਪਦਾ, ਜਿਸ ਤੋਂ ਡਰਦੀ ਸਾਂ ਕਿਤੇ ਹੋ ਤੇ ਨਹੀਂ ਗਿਆ। ਜਿੰਦਾਂ ਨੇ ਦੂਜੀ ਵਾਰ ਕੋਸ਼ਿਸ਼ ਕੀਤੀ ਸ਼ੇਰੇ ਪੰਜਾਬ ਨੂੰ ਚੁੱਕ ਕੇ ਪਲੰਘ ਤੇ ਪਾ ਦਾਂ, ਪਰ ਉਹਦੇ ਕੋਲ ਸ਼ੇਰੇ ਪੰਜਾਬ ਹਿੱਲਿਆ ਨਹੀਂ। ਉਹ ਬਾਹਰ ਨੂੰ ਭੱਜੀ। ਉਹ ਭੱਜੀ ਜਾਂਦੀ ਆਵਾਜ਼ ਮਾਰਦੀ ਆ, ਖੜਕ ਸਿਆਂ ਉੱਠ, ਸ਼ੇਰ ਸਿਆਂ ਉੱਠ, ਕੰਵਰ ਨੌ ਨਿਹਾਲ ਜਾਗ। ਫੇਰ ਕਿਤੇ ਆਵਾਜ਼ ਮਾਰਦੀ ਆ, ਡਾਕਟਰ ਸਾਹਿਬ ਆਓ। ਪੰਜਾਬ ਦੀ ਮਹਾਰਾਣੀ ਭੱਜੀ ਜਾਂਦੀ ਆ, ਉਹਦੇ ਗਜ ਗਜ ਲੰਮੇ ਖੁੱਲ੍ਹੇ ਵਾਲ, ਜਦੋਂ ਉਹਦਾ ਜੂੜਾ ਖੁੱਲ੍ਹ ਕੇ ਉਹਦੇ ਲੱਕ ਦੇ ਤੱਕ ਆਇਆ ਨਾ, ਪਿੱਠ ਤੱਕ ਆਇਆ, ਤੇ ਭੱਜੀ ਜਾਂਦੀ ਜਿੰਦਾਂ ਦੀ ਚੁੰਨੀ ਉਹਦੇ ਸਿਰ ਤੋਂ ਲੱਥ ਗਈ। ਤੇ ਐਂ ਜਾਪਿਆ, ਮਹਾਰਾਣੀ ਜਿੰਦਾਂ, ਕੱਲੀ ਤੂੰ ਸਿਰ ਤੋਂ ਨੰਗੀ ਨਹੀਂ ਹੋਈ, ਅੱਜ ਸਾਰਾ ਪੰਜਾਬ ਸਿਰ ਤੋਂ ਨੰਗਾ ਹੋ ਗਿਆ, ਕੱਲੀ ਤੂੰ ਨੰਗੀ ਨਹੀਂ ਹੋਈ ਸਿਰੋਂ। ਉਹਨੇ ਕੱਲੇ ਕੱਲੇ ਨੂੰ ਆਵਾਜ਼ ਮਾਰੀ, ਭੱਜੇ ਆਏ। ਅੱਗੇ ਅੱਗੇ ਮਹਾਰਾਣੀ ਜਿੰਦਾਂ ਭੱਜੀ ਜਾਵੇ। ਸਾਰਿਆਂ ਨੇ ਚੁੱਕ ਕੇ ਸ਼ੇਰੇ ਪੰਜਾਬ ਮੰਜੇ ਤੇ ਪਾਇਆ।
ਸਾਰਿਆਂ ਦਾ ਦਿਲ ਧੜਕਿਆ। ਮਹਾਰਾਣੀ ਜਿੰਦਾਂ ਦੀਆਂ ਅੱਖਾਂ ਚੋਂ ਹੰਝੂ ਆਪ ਮੁਹਾਰੇ ਛੁੱਟੇ। ਡਾਕਟਰ ਅੱਗੇ ਹੋਇਆ, ਉਹਨੇ ਨਬਜ ਵੇਖੀ, ਉਹਨੇ ਦਿਲ ਦੀ ਧੜਕਣ ਵੇਖੀ, ਉਹਨੇ ਨੱਕ ਤੇ ਹੱਥ ਲਾ ਕੇ ਸਾਹ ਚੱਲਦੇ ਵੇਖੇ। ਵਾਰ-ਵਾਰ ਚੈੱਕ ਕਰਨ ਤੋਂ ਬਾਅਦ ਆਖਿਰਕਾਰ ਡਾਕਟਰ ਨੇ ਇੱਕ ਲੰਮਾ ਸਾਹ ਲਿਆ ਤੇ ਮਹਾਰਾਣੀ ਜਿੰਦਾਂ ਨੂੰ ਹੱਥ ਜੋੜ ਕੇ ਕਹਿੰਦਾ, ਮਹਾਰਾਣੀ ਸਾਹਿਬਾ, ਭਾਣਾ ਵਾਪਰਿਆ।